ਬਾਲੀਵੁੱਡ ਐਕਟਰੈਸ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਦੀਆਂ ਮੁੜ ਤੋਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ। ਦੱਸ ਦਈਏ ਕਿ ਦੀਪਕ ਕੋਠਾਰੀ ਨਾਂ ਦੇ ਇੱਕ ਵਪਾਰੀ ਦੇ ਵੱਲੋਂ ਉਹਨਾਂ ਤੇ 60 ਕਰੋੜ ਰੁਪਏ ਦੇ ਧੋਖਾਧੜੀ ਦੇ ਆਰੋਪ ਲਾਏ ਗਏ ਨੇ। ਉਹਨਾਂ ਨੇ ਕਹਿਣਾ ਹੈ ਕਿ ਉਹਨਾਂ ਦੇ ਕੋਲੋਂ 60 ਕਰੋੜ ਰੁਪਏ ਦੀ ਰਕਮ ਜੋ ਹੈ ਉਹ ਲਈ ਗਈ। ਪਹਿਲਾਂ ਇਸ ਨੂੰ ਉਹਨਾਂ ਨੇ ਕਿਹਾ ਕਿ ਕਰਜ਼ੇ ਦੇ ਰੂਪ ਦੇ ਵਿੱਚ ਮੰਗਿਆ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਇਹ ਜੋ ਰਕਮ ਹੈ ਉਹ ਨਿਵੇਸ਼ ਦੇ ਰੂਪ ਵਿੱਚ, ਯਾਨੀ ਕਿ ਇਨਵੈਸਟ ਕਰਨ ਤੇ ਉਹਨਾਂ ਨੂੰ ਮਹੀਨੇਵਾਰ ਰੂਪ ਦੇ ਵਿੱਚ ਮੁਨਾਫਾ ਜੋ ਹੈ ਉਹ ਭੇਜਿਆ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਤਾਂ ਉਹਨਾਂ ਦੇ ਵੱਲੋਂ ਹੁਣ 60 ਕਰੋੜ ਰੁਪਏ ਦੇ ਘੁਟਾਲੇ ਦਾ, ਧੋਖਾਧੜੀ ਦੇ ਆਰੋਪ ਜੋ ਨੇ ਉਹ ਲਾਏ ਗਏ ਨੇ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਤੇ। ਤਾਂ ਦੀਪਕ ਕੋਠਾਰੀ ਦਾ ਕਹਿਣਾ ਹੈ ਕਿ 2015 ਦੇ ਵਿੱਚ ਇੱਕ ਵਿਚੋਲੇ ਦੇ ਜ਼ਰੀਏ ਰਾਜ ਕੁੰਦਰਾ ਤੇ ਸ਼ਿਲਪਾ ਸ਼ੈਟੀ ਦੇ ਵੱਲੋਂ ਜੋ ਹੈ ਉਹ ਕਰਜ਼ਾ ਮੰਗਿਆ ਗਿਆ। 75 ਕਰੋੜ ਰੁਪਏ ਦਾ ਕਰਜ਼ੇ ਦੀ ਜੋ ਮੰਗ ਕੀਤੀ ਗਈ। ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਉਹ ਕਰਜ਼ਾ ਦੇਣ ਦੀ ਬਜਾਏ ਉਹਨਾਂ ਨੂੰ ਪੈਸੇ ਜੋ ਹੈ ਇਨਵੈਸਟ ਕਰਨ ਉਹਨਾਂ ਦੀ ਕੰਪਨੀ ਵਿੱਚ ਤੇ ਮਹੀਨੇਵਾਰ ਤਰੀਕੇ ਦੇ ਨਾਲ ਉਹਨਾਂ ਨੂੰ ਜੋ ਹੈ ਮੁਨਾਫਾ, ਜੋ ਪੈਸੇ ਜੋ ਹੈ ਉਹਨਾਂ ਨੂੰ ਭੇਜ ਦਿੱਤੇ ਜਾਣਗੇ। ਤਾਂ ਦੀਪਕ ਕੋਠਾਰੀ ਦਾ ਕਹਿਣਾ ਹੈ ਕਿ ਅਪ੍ਰੈਲ ਮਹੀਨੇ ਦੇ ਵਿੱਚ ਉਹਨਾਂ ਨੇ 31.95 ਕਰੋੜ ਰੁਪਏ ਜੋ ਨੇ ਉਹ ਇਨਵੈਸਟ ਕੀਤੇ। ਉਸ ਤੋਂ ਬਾਅਦ ਉਸੇ ਸਾਲ 2015 ਦੇ ਵਿੱਚ ਸਤੰਬਰ ਦੇ ਵਿੱਚ, ਸਤੰਬਰ 2015 ਦੇ ਵਿੱਚ ਉਹਨਾਂ ਦੇ ਵੱਲੋਂ 28.53 ਕਰੋੜ ਰੁਪਏ ਜੋ ਨੇ ਉਹ ਇਨਵੈਸਟ ਕੀਤੇ ਗਏ ਕੰਪਨੀ ਦੇ ਵਿੱਚ, ਪਰ ਉਹਨਾਂ ਨੂੰ ਉਹਨਾਂ ਦਾ ਮੁਨਾਫਾ ਤੇ ਨਾ ਹੀ ਉਹਨਾਂ ਦੀ ਰਕਮ ਵਾਪਸ ਮਿਲੀ ਹੈ, ਜਿਸ ਤੋਂ ਬਾਅਦ ਹੁਣ ਦੀਪਕ ਕੋਠਾਰੀ ਨੇ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਦੇ ਖਿਲਾਫ ਕੇਸ ਦਰਜ ਕਰਵਾਇਆ। ਉਹਨਾਂ ਨੇ ਕਿਹਾ ਹੈ ਕਿ 60 ਕਰੋੜ ਰੁਪਏ ਦੀ ਧੋਖਾਧੜੀ ਜੋ ਹੈ ਉਹਨਾਂ ਦੇ ਨਾਲ ਕੀਤੀ ਗਈ ਹੈ। ਪਹਿਲਾਂ ਕਰਜ਼ੇ ਦੇ ਰੂਪ ਵਿੱਚ ਪੈਸੇ ਮੰਗੇ ਗਏ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਨਵੈਸਟ ਕਰਨ ਦੇ ਲਈ ਜੋ ਹੈ ਉਹ ਕਿਹਾ ਗਿਆ ਕੰਪਨੀ ਦੇ ਵਿੱਚ ਤੇ ਸਮੇਂ-ਸਮੇਂ ਸਿਰ ਉਹਨਾਂ ਨੂੰ ਜੋ ਪ੍ਰੋਫਿਟ ਹੈ, ਜੋ ਮੁਨਾਫਾ ਹੈ, ਉਹ ਦੇਣ ਦੀ ਗੱਲ ਕੀਤੀ ਗਈ, ਪਰ ਕਿਸੇ ਵੀ ਤਰੀਕੇ ਦੀ ਰਕਮ ਉਹਨਾਂ ਨੂੰ ਨਹੀਂ ਮਿਲੀ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਇਹਨਾਂ ਦੋਨਾਂ ਦੇ ਖਿਲਾਫ, ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਦੇ ਖਿਲਾਫ ਕੇਸ ਜੋ ਹੈ ਉਹ ਦਰਜ ਕਰਵਾਇਆ। ਹਾਲਾਂਕਿ ਹੁਣ ਇਹ ਮਾਮਲਾ ਜੋ ਹੈ EOW ਯਾਨੀ ਕਿ ਆਰਥਿਕ ਅਪਰਾਧ ਵਿੰਗ ਦੇ ਕੋਲ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਜਾਂਚ ਦੇ ਵਿੱਚ ਕੀ ਕੋਈ ਕਾਰਵਾਈ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਦੇ ਖਿਲਾਫ ਹੁੰਦੀ ਹੈ ਜਾਂ ਨਹੀਂ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਤਾਂ ਇਸ ਸਮੇਂ ਦੀ ਹੀ ਖਬਰ ਵੱਡੀ ਹੈ ਕਿ ਜੋ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਨੇ, ਉਹਨਾਂ ਦੇ ਖਿਲਾਫ 60 ਕਰੋੜ ਰੁਪਏ ਦੀ ਧੋਖਾਧੜੀ ਦਾ ਕੇਸ ਜੋ ਹੈ ਉਹ ਦਰਜ ਕਰਵਾਇਆ ਗਿਆ ਹੈ।